ਹਾਂਜੀ, ਆਪਣਾ ਨਾਮ?
ਹਾਂਜੀ ਸਰ, ਮੈਂ ਪਲਕ, ਮੇਰੇ ਹਸਬੈਂਡ ਰਾਜਕੁਮਾਰ। ਮੈਂ ਖਜ਼ਾਨੇ ਗੇਟ ਬੇਦੀ ਪੈਟਰੋਲ ਪੰਪ ਸ਼ਹੀਦ ਊਧਮ ਸਿੰਘ ਕਲੋਨੀ ਨੌਂ ਨੰਬਰ ਗਲੀ 'ਚ ਰਹਿੰਦੀ ਹਾਂ। ਮੇਰੇ ਸਾਡੇ ਗਵਾਂਢੀ ਆ ਜਿਹੜੇ, ਉਹਨਾਂ ਨੇ ਡੋਗ ਕਰਕੇ ਡੋਗ ਨੂੰ ਵੀ ਡੈਮੇਜ ਕਰਤਾ ਇੱਕ ਖਾਣਾ ਪਾਉਣ ਦੀ ਵਜ੍ਹਾ ਦੇ ਨਾਲ। ਅਸੀਂ ਖਾਣਾ ਪਾਉਂਦੇ, ਖਾਣਾ ਵ- ਖਾਣਾ ਪਾਉਣ ਕਰਕੇ ਡੋਗ ਨੂੰ ਵੀ ਡੈਮੇਜ ਕਰਤਾ। ਛੇ ਮਹੀਨੇ ਦਾ ਡੋਗ ਸੀ ਤੇ ਮੇਰੇ ਹਸਬੈਂਡ ਨੂੰ ਵੀ ਡੈਮੇਜ ਕਰਤਾ ਸਾਰਾ, ਸਿਰ ਤੋਂ ਵੀ, ਬਾਂਹ ਤੋਂ ਵੀ। ਤੇ ਅਸੀਂ ਪੁਲਿਸ ਵੀ, ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਵੀ। ਅਸੀਂ ਕੰਪਲੇਨ ਵੀ ਲਿਖਾਈ ਜਾ ਕੇ, ਉਹਨਾਂ ਨੇ ਕੁਛ ਨਹੀਂ ਕੀਤਾ। ਸ਼ਰੇਆਮ ਫਿਰਦੇ ਪਏ ਸਾਡੇ ਸਾਹਮਣੇ ਹੀ, ਸਾਨੂੰ ਟੌਰਚਰ ਕਰਦੇ ਪਏ। ਸਾਨੂੰ ਕੁਛ ਵੀ ਹੋ ਸਕਦਾ ਵੈ, ਕੁਛ ਵੀ ਇਹਨਾਂ ਕੋਲ ਸਾਨੂੰ ਡਰ ਹੈਗਾ ਵਾ ਕਿ ਕੱਲ੍ਹ ਨੂੰ ਸਾਨੂੰ ਕੁਛ ਵੀ ਕਰ ਸਕਦੇ ਆ। ਬਸ ਮੇਰੀ ਹੱਥ ਜੋੜ ਕੇ ਬੇਨਤੀ, ਮੇਰੀ ਹੈਲਪ ਕੀਤੀ ਜਾਏ, ਮੈਨੂੰ ਇਨਸਾਫ ਦਿੱਤਾ ਜਾਏ ਜੋ ਮੇਰੇ ਹਸਬੈਂਡ ਨਾਲ ਹੋਇਆ।
ਕੀ ਨਾਮ ਉਹਨਾਂ ਦਾ ਜੀ? ਕੀ ਨਾਮ ਉਹਨਾਂ ਦਾ?
ਉਹਨਾਂ ਦਾ ਸੋਨੂ ਸਿਕੰਦਰ, ਉਸਕੇ ਪਾਪਾ ਦਾ ਨਾਮ ਹੈ ਨਿਰਮਲ ਨਿੰਮਾ ਨਿਰਮਲ ਸਿੰਘ।
ਜੀ। ਵਜ੍ਹਾ ਕੀ ਹੈ ਲੜਾਈ ਦੀ?
ਵਜ੍ਹਾ ਕੋਈ ਡੋਗ ਹੀ ਹੈ। ਡੋਗ ਨੂੰ ਟਿਕਣ ਨਹੀਂ ਦਿੰਦੇ ਉਹ, ਸਿਰਫ ਡੋਗ ਨੂੰ ਮਾਰਦੇ ਆ। ਕੋਈ ਵੀ ਡੋਗ ਆਂਦਾ ਗਲੀ 'ਚ ਟਿਕਣ ਨਹੀਂ ਦਿੰਦੇ ਉਹਨੂੰ, ਸਾਰਿਆਂ ਨੂੰ ਮਾਰਦੇ, ਛੋਟੇ ਛੋਟੇ ਬੱਚਿਆਂ ਨੂੰ ਡਾਂਗਾਂ ਦੇ ਨਾਲ ਮਾਰਦੇ।
ਤੁਹਾਡਾ ਪਾਲਤੂ ਹੈ ਡੋਗ?
ਨਹੀਂ ਨਹੀਂ, ਸਟ੍ਰੀਟ ਡੋਗ ਹੈਗਾ ਵੈ, ਗਲੀ ਦਾ ਡੋਗ ਹੈ ਸਾਡਾ, ਫਾਲਤੂ ਪਾਲਤੂ ਡੋਗ ਨਹੀਂ ਗਾ।
ਹੂੰ। ਹੂੰ।
ਤਾਂ ਹਾਂਜੀ, ਸਟ੍ਰੀਟ ਡੋਗ ਹੈਗਾ ਵੈ।
ਕੀ ਹੋਇਆ ਉਸ ਦਿਨ ਫਿਰ?
ਉਸ ਦਿਨ ਖਾਣਾ ਪਾਣ ਮੇਰੀ ਬੇਟੀ ਗਈ ਆ ਤੇ ਉਹਨਾਂ ਨੂੰ ਕਹਿੰਦੀ, ਮੇਰੀ ਬੇਟੀ ਨੂੰ ਕਹਿੰਦੀ ਕਿ ਇਹਨੂੰ ਇੱਥੋਂ ਲੈ ਜਾ ਜਾਂ ਕੁਛ ਕਰ ਲਾ। ਅਸੀਂ ਕਿਹਾ ਸਰ ਅਸੀਂ ਕਿੱਥੇ ਲੈ ਕੇ ਜਾਈਏ ਇਹਨੂੰ? ਇਹਨੂੰ ਖਾਣਾ ਨਹੀਂ ਪਾਣਾ ਹੈਗਾ, ਇਹਨੂੰ ਖਾਣਾ ਨਹੀਂ ਪਾਣਾ ਤੇ ਤੁਸੀਂ ਇਹਨੂੰ ਬਾਹਰ ਕੱਢੋ। ਇਸ ਤਰ੍ਹਾਂ ਹੀ ਇਹਨਾਂ ਨੇ ਕਿਹਾ ਕਿ ਅਸੀਂ ਨਹੀਂ ਇਹਨੂੰ ਖਾਣਾ ਪਾਣਾ। ਅੰਦਰੋਂ ਡਾਂਗ ਲਿਆ ਕੇ ਉਹਦੇ ਪਹਿਲਾਂ ਡੋਗ ਦੇ ਮਾਰੀ ਆ, ਉਹਨੂੰ ਸਿਰ ਤੋਂ ਡੈਮੇਜ ਕਰਤਾ ਸਾਰਾ ਹੀ, ਅੱਖ ਵੀ ਡੈਮੇਜ ਹੋ ਗਈ ਉਹਦੀ।
ਹੂੰ।
ਫਿਰ ਮੇਰੇ ਹਸਬੈਂਡ ਨੂੰ ਵੀ ਡੈਮੇਜ ਕਰਤਾ, ਡਾਂਗਾ ਡੂੰਗਾ ਮਾਰੀਆਂ, ਡਾਂਗ ਟੁੱਟ ਗਈ। ਫਿਰ ਅੰਦਰੋਂ ਪਤਾ ਨਹੀਂ ਹੋਰ ਕੋਈ ਚੀਜ਼ ਲਿਆਂਦੀ ਆ, ਸਟਿਚਿੰਗ ਲੱਗੇ ਮੱਥੇ ਤੇ, ਪੰਜ ਛੇ ਸਟਿਚਿੰਗ ਲੱਗੇ, ਬਾਂਹ ਤੇ ਵੀ ਸਟਿਚਿੰਗ ਲੱਗੇ ਆ।
ਹੂੰ।
ਤੇ ਸਾਨੂੰ ਬਸ ਇਨਸਾਫ ਚਾਹੀਦਾ। ਸਾਨੂੰ ਉਹਨਾਂ ਕੋਲ ਡਰ, ਹਰ ਵੇਲੇ ਡਰ ਹੈ ਕਿ ਕੱਲ੍ਹ ਨੂੰ ਸਾਨੂੰ ਮਾਰ ਵੀ ਸਕਦੇ ਆ ਸਾਰੀ ਫੈਮ ਮੈਨੂੰ ਵੀ ਘਰੋਂ ਖਿੱਚ ਕੇ ਇਹਨਾਂ ਨੇ ਵਾਲ ਪੁੱਟੇ ਮੇਰੇ, ਮੇਰੇ ਕੱਪੜੇ ਪਾੜੇ, ਗੰਦੀਆਂ ਗਾਲਾਂ ਮੈਨੂੰ ਕੱਢੀਆਂ ਵਾ। ਸਰ ਮੈਂ ਇੰਨੀ ਬੇਇੱਜ਼ਤੀ ਨਹੀਂ ਬਰਦਾਸ਼ਤ ਕਰ ਸਕਦੀ। ਮੇਰੀ ਸਿਰਫ ਹੈਲਪ ਕੀਤੀ ਜਾਵੇ, ਮੈਨੂੰ ਇਨਸਾਫ ਦਵਾਇਆ ਜਾਏ। ਜੋ ਮੇਰੇ ਪਰਿਵਾਰ ਨਾਲ ਹੋਇਆ, ਮੇਰੇ ਬੱਚਿਆਂ ਨਾਲ ਹੋਇਆ, ਮੇਰੇ ਨਾਲ ਹੋਇਆ, ਮੈਨੂੰ ਇਨਸਾਫ ਦਿੱਤਾ ਜਾਵੇ ਬਸ।
ਪੁਲਿਸ ਨੂੰ ਦੱਸਿਆ ਇਸ ਬਾਰੇ?
ਪੁਲਿਸ ਨੂੰ ਸਾਰੀ ਕਾਰਵਾਈ ਸਾਰੀ ਕੀਤੀ, ਕੁਛ ਨਹੀਂ, ਪੁਲਿਸ ਨੇ ਸਾਡੀ ਬਾਤ ਨਹੀਂ ਪੁੱਛੀ ਹੈਗੀ ਸਰ। ਅਸੀਂ ਸਾਰਾ ਕੁਝ ਕੰਪਲੇਨ ਵਗੈਰਾ ਸਾਰਾ ਕੁਝ ਕੀਤੀ ਥਾਣੇ ਜਾ ਕੇ, ਪਰ ਪੁਲਿਸ ਇੱਕ ਵਾਰੀ ਨਾ ਹਸ- ਸਾਡੇ ਕੋਲ ਹਸਪੀਟਲ ਤਿੰਨ ਦਿਨ ਮੈਂ ਰਹਿ ਕੇ ਆਈ ਆਪਣੇ ਹਸਬੈਂਡ ਦੇ ਨਾਲ ਗੁਰੂ ਨਾਨਕ ਹਸਪੀਟਲ, ਕੋਈ ਬਾਤ ਨਹੀਂ ਸਾਡੀ ਪੁੱਛੀ ਪੁਲਿਸ ਨੇ, ਉੱਥੇ ਵੀ ਨਹੀਂ ਆਈ ਤੇ ਨਾ ਇਹਨਾਂ ਨੂੰ ਅਰੈਸਟ ਕੀਤਾ ਗਾ।
ਕੀ ਚਾਹੁੰਦੇ ਹੋ?
ਅਸੀਂ ਇਨਸਾਫ ਚਾਹੁੰਦੇ ਹਾਂ ਕਿ ਮੇਰੇ ਹਸਬੈਂਡ ਨਾਲ ਮੇਰੇ ਨਾਲ ਜੋ ਹੋਇਆ ਵੈ, ਮੇਰੇ ਹਸਬੈਂਡ ਨੂੰ ਡੈਮੇਜ ਕੀਤਾ ਦਿਮਾਗ ਤੋਂ ਜਾਂ ਸੋ ਵੀ ਸਾਡੇ ਨਾਲ ਬੇਅਦਬੀਆਂ ਹੋਈਆਂ ਵੈ, ਸਾਨੂੰ ਇਨਸਾਫ ਦਿੱਤਾ ਜਾਵੇ ਬਸ।
ਝਗੜੇ ਦਾ ਜਿਹੜਾ
ਉਹ ਜਿਹੜੀ ਕੰਪਲੇਂਟ ਆਈ, ਉਹਦੇ ਉੱਤੇ ਕਾਰਵਾਈ ਕਰ ਦਾਂਗੇ। ਤਸਦੀਕ ਕਰਨ ਤੋਂ ਬਾਅਦ ਜਿਹੜੇ ਦੋਸ਼ੀ ਹੋਣਗੇ, ਉਹਨਾਂ ਦੇ ਖਿਲਾਫ ਜੋ ਕਾਰਵਾਈ ਬਣਦੀ ਹੋਊਗੀ, ਐਜ਼ ਪਰ ਲਾ ਕੀਤੀ ਜਾਊਗੀ।
ਕੀ ਲੜਾਈ ਦੱਸਿਆ ਇਹਨਾਂ ਨੇ?
ਉਹ ਕੁੱਤੇ ਕੱਤੇ ਦਾ ਕੋਈ ਮੈਟਰ ਦੱਸਦੇ ਆ। ਤਸਦੀਕ ਕਰਨ ਤੋਂ ਬਾਅਦ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਅਨੁ- ਉਹਦੇ ਅਨੁਸਾਰ ਕਾਰਵਾਈ ਕੀਤੀ ਜਾਊਗੀ।
ਮੈਡੀਕਲ ਰਿਪੋਰਟ ਆ ਗਈ?
ਉਹ ਪੜ੍ਹ ਲੈਨੇ, ਮੈਡੀਕਲ ਰਿਪੋਰਟ ਆਈ ਤੇ ਵੇਖ ਲੈਨੇ।
ਠੀਕ।
ਅਜੇ ਤੱਕ ਸਾਡੇ ਪੇਸ਼ ਨਹੀਂ ਕੀਤੀ, ਜੋ ਕਰਨਗੇ ਦੱਸ ਦਾਂਗੇ।
ਠੀਕ।